ਆਇਡੈਂਟੀ ਕਾਰਡ ਕੱਢ।
ਲੰਘਣ ਫੜ ਕੇ ਲੰਘਾਉਣ ਦੇ ਚਿਰ ਸਾਡਾ ਜੀ ਕਰਦਾ, ਮੇਰਾ ਜੀ ਕਰਦਾ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ, ਮੈਂ ਲਾਈਆਂ ਯਾਰ।
ਮੈਂ ਯਾਰ ਜਾਲੀਆਂ ਅਰੇ ਜਾਲੀਆਂ ਕਰ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਫੇਰ ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ। ਆਹ ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ
2 ਮਿੰਟ
ਮੁਲਾਜ਼ਮ ਹੀ ਮੈਂ ਆ।
ਗੱਡੀਆਂ ਰਸ਼ ਲੱਗਾ।
ਸਾਈਡ ਤੇ
ਤੇਰੀ ਗੱਡੀ ਕਿੱਥੇ ਆ? ਉਹ ਨਾ
ਸਾਨੂੰ
ਸਾਈਡ ਤੇ ਨਹੀਂ ਕਰ ਸਕਦੇ,
ਲੱਗੀਆਂ।
ਤੇਰੇ ਮੂੰਹ ਤੇ ਨਹੀਂ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਲਿਖਿਆ ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਤੂੰ ਵਰਦੀ ਪਾਈ ਆ?
ਟਰੱਕ ਲਿਆਂਦਾ ਨਾ।
ਹਾਂ,
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਆ ਸਾਨੂੰ ਪਤਾ।
ਅਸੀਂ ਵਰਤੀ ਜਾਣਾ ਸਾਡੀ ਉਦੋਂ ਉਹ
DSP ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
DSP ਨਾਗਰਾ ਸਾਹਿਬ ਨਾਲ ਲੱਗਾ, ਉਹਦਾ
ਹਾਂ, ਆਪਰੇਸ਼ਨ ਟੀਮ 'ਚ
ਲਿਆਓ ਗੱਲ ਕਰ
ਨੰਬਰ ਦੇ ਨਾਗਰਾ ਸਾਹਿਬ।
ਲਿਖ ਲਾ,
ਲਿਆਓ ਗੱਲ ਕਰ।
ਨਹੀਂ, ਗੱਲ ਕੀ ਕਰਦੇ
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ ਖਲੋ ਗਈਆਂ।
ਉਹ ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ।
ਉਹ
ਚੱਲ ਠੀਕ, ਕੋਈ ਨੀ,
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ ਅੱਗੇ ਵਾਂਗੂ ਕੋਈ
ਲਵਾ ਲਾਂਗੇ, ਕੋਈ ਨਹੀਂ ਗੱਲ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ ਲੱਗਾ ਵਾਂ।
ਕੋਈ ਟੱਕਰ ਜੂ ਉਹ ਜਾਂ ਕੋਈ ਫਿਰ ਲਵਾ ਲੂ ਆਪੇ।
ਨਹੀਂ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ ਸੀ ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ ਸੀ ਲੱਗਾ, ਤੂੰ ਉਹ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ ਤੂੰ ਇਹ ਤੂੰ ਉਧਰ ਵੀ
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ? ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ
ਉਦੋਂ ਵੇਖਿਆ।
ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ, ਰੋਕਿਆ ਕੀ
ਉਹ ਯਾਰ ਤੂੰ ਮੈਨੂੰ ਇਹ ਗੱਲ, ਉਹ ਮੇਰੀ ਗੱਲ ਸੁਣ
ਹੈਂ।
ਕਰਨ ਨੂੰ, ਕਿਉਂ ਜਾਲੀਆਂ ਲੱਗੀਆਂ?
ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ ਤੇ ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ।
ਮੈਂ ਸਾਈਡ ਤੇ ਨਾਲ ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ
ਹੈਲੋ,
ਇਹ
ਸੁਣ ਲੈ ਗੱਲ, ਮੇਰੇ ਨਾਲ
ਠੀਕ ਹੈ ਨਾ?
ਏਡੀ ਕਿਹੜੀ ਗੱਲ ਆ,
ਜ਼ਿਆਦਾ ਨਹੀਂ
ਵੇਖ ਕੇ ਬਹਿ ਜਾ, ਨਹੀਂ
ਆਹੋ,
ਆਕੜਨਾ।
ਤੇ ਨਾ
ਏਡੀ ਕਿਹੜੀ ਗੱਲ ਆ, ਕੀ ਆ
ਪੜਿਆ ਹੋਇਆ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ
ਕਾਪੜ ਨਾ ਲਈਏ ਤੈਨੂੰ।
ਹੋਰ ਕੀ ਆ?
ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ
ਮੁਲਾਜ਼ਮ ਅਗਰ ਆਪਣੀ ਜਗ੍ਹਾ ਅਸੀਂ ਵਰਦੀ ਪਾਏ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ,
ਬਣਾਣੀ ਕਿਉਂ ਨਹੀਂ ਆ?
ਯਾਰ,
ਐ ਅਸੀਂ ਆਪਣੀ ਡਿਊਟੀ ਕਰਨ
ਹੱਦ
ਮੈਂ ਵੀ ਰਹਿੰਦਾ ਹੁੰਦਾ
ਦੇ।
ਹੋਈ ਆ।
ਵਾ, ਕਮਾਲ ਹੋਈ ਤੇਰੇ ਵਾਲੀ।
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ ਆ
ਤੂੰ ਵੀਡੀਓ ਬਣਾਈ ਜਾਓਗੇ ਮੇਰੀ।
ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ ਹੈ।
ਯਾਰ, ਮੈਂ ਲਾਉਣੀ ਆ
ਹੋਰ ਕਦੇ ਡਿਊਟੀ ਨਹੀਂ ਲਾਉਣਾ ਪਏ ਤੈਨੂੰ।
ਕਿਉਂ ਲਾਉਣੀਆਂ ਜਾਲੀਆਂ ਤੂੰ?
ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਲੀਆਂ। ਚੱਲ ਠੀਕ ਖਲੋਤਾ ਫਿਰ, ਕੋਈ ਨਹੀਂ ਚੱਕਰ ਲਾ ਲੈਣਾ ਮੈਂ ਤੈਨੂੰ ਜਾਜ ਕਰੂੰਗਾ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਮੇਰੇ ਤੇ ਸਾਲਟ ਪਈ, ਮੇਰੇ ਤੇ ਪਵਾ ਦੇ।
ਪਾ ਠੀਕ ਪਾ ਦੇਣਾ, ਕੋਈ ਨਹੀਂ।
ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਕਾਢ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿਤਾ?
ਯਾਰ
ਕਦੋਂ ਵਾਲੇ ਐਸਐਚਓ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ,
ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰ ਦਿਓ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਕਲ।
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਹੈ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ
ਹੋਰ ਦੱਸ ਕਿਹਾ
ਤੂੰ ਜਾਣ ਕੇ
ਭਰਾ, ਤੂੰ ਇੱਕ
ਕੀ ਆ ਤੈਨੂੰ?
ਬੈਸਨ ਨੇ ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲਦਾ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਛ ਕਹਿ ਤੇ ਨਹੀਂ ਨਾ ਦਿੱਤਾ ਆਪਾਂ।
ਤੇ ਤੂੰ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗਾ ਕੀ ਕਰਾਂ ਮੈਂ?
ਆ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ ਇੱਥੇ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ ਕੀ ਚੰਗੇ ਕੰਮ ਕਰੀਏ?
ਓ ਇੱਕ ਮਿੰਟ ਮੇਰੀ ਗੱਲ ਸੁਣ, ਇੰਨਾ ਇਥੋਂ ਅਸਲਾ ਨਾ ਕਹਿੰਦਾ, ਇੰਨਾ ਇਥੋਂ ਹੈਰੋ ਨਾ ਕਹਿੰਦੇ, ਕਿੰਨੇ ਕੀ ਫੜਿਆ ਇਥੋਂ?
ਹਾਂ ਬੋਲੋ। ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ ਤਿੰਨ ਅਸਲੇ, ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਇਥੋਂ।
ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? 4 ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੁਕੀ ਜਾਂਦਾ ਮੈਨੂੰ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਾਈਡ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤਤਾ ਹੋਈ ਜਾਣਾ। ਮੈਂ ਲਾਉਣੀ ਆ ਜਾਲੀਆਂ,
ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤਾਂ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ। ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨ ਲਿਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀਆਂ ਲਾਓ ਫਿਰ।
ਮੈਂ ਨਹੀਂ ਲਾਉਣੀ, ਤੂੰ ਸੱਦ ਲਾ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਜਦੋਂ ਤੁਸੀਂ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਸਹਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ ਹੈ।
ਉਹ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਫਿਰ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ?
ਲਵਾ ਫਿਰ, ਮੈਂ ਨਾ ਲਵਾ ਫਿਰ, ਲਵਾ।
ਲਵਾਉਂਗਾ ਫਿਰ ਬਾਹਰ ਕਰਵਾ ਦੋ, ਕੋਈ ਨਹੀਂ ਚੱਕਰ। ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨੀ, ਲਵਾਓ।
ਆਹੋ,
ਆਪਰੇਸ਼ਨ ਕਰਦੇ ਸਾਡੇ ਸਾਨ ਕਰਦੇ ਤੁਸੀਂ ਡਿਊਟੀ ਕਰਦੇ ਆਪਣੀ ਡਿਊਟੀ ਕਰਦੇ।
ਆ ਯਾਰ ਓਏ, ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਕਹਦਾ ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾਲਾ ਲਾ ਫੋਨ ਜਿਹਨੂੰ ਮਨ ਲਾਉਣਾ ਲਾ ਫੋਨ, ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਆ, ਸਾਨ ਕਰਨੇ ਵਾ।
ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਕੰਮ? ਮੈਂ ਬਕਵਾਸ ਕਿਹਾ?
ਆਹ ਕੀ ਕਰਨੇ ਨੂੰ? ਸਾਨ ਵਾਲੀ ਕਿਹੜੀ ਗੱਲ ਹੁੰਦੀ ਹੈ?
ਮੈਂ ਬਕਵਾਸ ਵਾਲਾ ਕੰਮ? ਮੈਂ ਸਾਡੇ ਸਾਨ ਕੰਡੇ ਨੇ,
ਅਸੀਂ ਡਿਊਟੀ ਕਰਨੇ ਇੱਥੇ।
ਓ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਅਸੀਂ ਡਿਊਟੀ ਆਪਣੀ ਕੰਡੇ ਆ। ਮੈਂ ਸਾਨ ਕੰਡੇ, ਮੈਂ ਮਹਿਕਮੇ ਸਾਨ ਕੰਡਿਆ, ਮੈਂ ਮਹਿਕਮੇ ਹਿਸਾਬ ਕੰਡਿਆ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ ਲਾਓ ਤੁਸੀਂ।
ਆਹੋ। ਹੈਲੋ।
ਮੁਲਾਜ਼ਮ ਹੋ ਗਏ ਬੈਸਨ ਦੇ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ ਤੁਸੀਂ।
ਹੈਲੋ, ਹਾਂਜੀ ਸਰ। ਉਹ ਸਰ, ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ। ਤੂੰ ਵੱਡਾ ਮੁਲਾਜ਼ਮ, ਤੂੰ ਆਣ ਧਮਕਾਣ ਵੱਧ ਘੱਟ ਬੋਲਣ ਦੇ ਆ।
ਕੋਈ ਚੱਕਰ ਨਹੀਂ, ਵੀਡੀਓ ਬਣੀ ਅਸੀਂ ਦਿਖਾ ਦਾਂਗੇ।
ਆਪਰੇਸ਼ਨ ਕਰਦਾ, ਸਾਡੇ ਤੇ ਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾਓ।
ਔਰ ਰੁਕ ਜਾ ਓਏ, ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ।
ਕੋਈ ਕੋਈ ਕਹਾ ਕੋਈ ਚੱਲ ਠੀਕ ਆ ਫਿਰ, ਤੂੰ ਹੀ ਉਹਦਾ ਜੋ ਸਪੀਡ ਲੈ ਲੈ ਜਿਹਦੀ ਗਾੜੀ ਲੈਣੀ।
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ ਬਣਾਈ ਜਾਂਦੇ ਆ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ
ਪਹਿਲਾਂ ਬੋਲਣ ਦੀ ਤੇ ਜਾਂਚ ਸਿੱਖ ਲੈ ਪਹਿਲਾਂ,
ਪਹਿਲਾਂ ਬੋਲਣ ਦੀ ਜਾਂਚ ਦੇਖ ਲਓ,
ਕਾਂਸਟੇਬਲ ਸਵੈਟ ਵਾਲਾ,
ਮੁਲਾਜ਼ਮ
ਲੱਗੇ ਧੱਕੇ
ਇਹਨੂੰ ਮੈਂ ਬੜਾ ਪਿਆਰ
ਹੈਗਾ ਤੂੰ।
ਨਾਲ।
ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਹਿਣਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ, ਜੋ ਤੂੰ ਦੱਸਣਾ ਨਾਲੇ ਲਾ, ਤੂੰ ਕਰ ਗੱਲ,
ਲਾ ਗੱਲ ਕਰਾ ਕੇ ਨਾ
ਉਦਣ,
ਕਰ ਗੱਲ ਕਰ।
ਕਰੀ ਤੇ ਲਿਆ ਗੱਲ ਕਰ। ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ, ਮੈਂ ਲਾਉਣਾ ਵਾ, ਮੈਂ ਆਪਣੀ ਕੰਮ ਨਹੀਂ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਤੇ ਰਿਹਾ।
ਲਾਉਣਾ ਤੇ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਵਾਲਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਠੀਕ ਆ, ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਤੂੰ ਕਿੰਨੀ ਕੁ ਇੱਜ਼ਤ ਦੇਣਾ ਪਹਿਲਾਂ?
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਪਾਉਂਦੇ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਲਿਆ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ, ਮੈਂ ਆਪਰੇਸ਼ਨ ਟੀਮ ਤੇ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵੇਖਿਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ,
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆ।
ਠੀਕ ਆ, ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ, ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾ।
ਤੁਸੀਂ ਧਮਕਾਉਂਦੇ ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ।
ਵੀਡੀਓ ਤੇ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਹਾਂ, ਬਸ ਠੀਕ। ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਏ ਤੁਸੀਂ।
Subscribe to One India channel and never miss an update.